ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਤੁਹਾਡੇ ਵਾਸਤੇ ਮੈਂ ਇੱਕ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਇੱਕ ਅਪਡੇਟ ਲੈ ਕੇ ਆਇਆ। ਚੰਡੀਗੜ੍ਹ ਪੁਲਿਸ ਦੀ ਰਾਜੇ ਇੱਕ ਨਿਊ ਭਰਤੀ ਹੈ, ਉਹਦੇ ਬਾਰੇ ਡਿਸਕਸ਼ਨ ਕਰਨ ਜਾ ਰਹੇ ਹਾਂ। ਕਦੋਂ ਇਹਦੇ ਫਾਰਮ ਆਨਲਾਈਨ ਹੋਣਗੇ, ਕਿੰਨੀਆਂ ਇਹਦੀਆਂ ਵੈਕੈਂਸੀਆਂ, ਕਿੰਨਾ ਪੰਜਾਬ ਦਾ ਕੋਟਾ, ਕਿੰਨਾ ਲੜਕੀਆਂ ਦਾ ਕੋਟਾ, ਕਿੰਨੀ ਇਹਦੀ ਫੀਸ ਹੈ, ਸਾਰਾ ਕੁਝ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦੱਸੂੰਗਾ ਰਾਜੇ। ਨਵੀਂ ਭਰਤੀ ਆਈ ਹੈ ਰਾਜੇ ਇਹ ਇੱਕ, ਠੀਕ ਹੈ ਜੀ, ਜਿਹਦਾ ਨੋਟਿਸ ਜਨਤਕ ਕਰ ਦਿੱਤਾ ਗਿਆ, ਪਰ ਜਿਹੜਾ ਫਾਰਮ ਭਰਨ ਦੀ ਡੇਟ ਆ ਉਹ ਹਜੇ ਨੇ ਸ਼ੁਰੂ ਨਹੀਂ ਕੀਤੀ। ਉਹਦੇ ਬਾਰੇ ਵੀ ਸਾਰੀ ਡਿਸਕਸ਼ਨ ਕਰਾਂਗੇ ਵੀਡੀਓ ਦੇ ਵਿੱਚ। ਉਸ ਵਾਸਤੇ ਰਾਜੇ ਵੀਡੀਓ ਨੂੰ ਪਹਿਲਾਂ ਵੱਧ ਤੋਂ ਵੱਧ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਹਰ ਤਰ੍ਹਾਂ ਦੀ ਨਵੀਂ ਅਪਡੇਟ ਲੈਣ ਵਾਸਤੇ ਆਪਣਾ ਚੈਨਲ ਆ ਜਿਹੜਾ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਰਾਜੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਗਾ ਕਿ ਆਪਣੇ ਪੰਜਾਬ ਪੁਲਿਸ ਦੇ ਜਾਂ ਜਿੰਨੇ ਵੀ ਬੈਚ ਆਪਣੇ ਕੋਲੇ ਚੱਲ ਰਹੇ ਆ, ਇੱਕ ਲਿਮਟਿਡ ਦੇ ਬੈਚ ਚੱਲਦੇ ਹੁੰਦੇ ਰਾਜੇ ਆਪਣੇ ਕੋਲੇ ਜਿੰਨੇ ਕਾ ਚੱਲ ਰਹੇ ਆ, ਤੇ ਇਹਨਾਂ ਦੇ ਰਾਜੇ ਬਹੁਤ ਮੈਂ ਨਵੇਂ ਸਾਲ ਕਰਕੇ ਆਫਰ ਚਲਾਇਆ ਹੋਇਆ ਸੀ ਇਹਨਾਂ ਤੇ, ਠੀਕ ਹੈ ਜੀ, ਕਾਫੀ ਲੈਸ ਕੀਤੀ ਹੋਈ ਸੀ, ਚਲਾਈ ਹੋਈ ਸੀ ਤੇ ਬਹੁਤ ਬੱਚਿਆਂ ਦੀ ਡਿਮਾਂਡ ਸੀ ਕਿ ਸਾਰੇ ਪਲੀਜ਼ ਸਾਨੂੰ ਪਤਾ ਨਹੀਂ ਲੱਗਿਆ ਸੀ, ਵੀਡੀਓ ਲੇਟ ਦੇਖੀ ਸੀ ਜਾਂ ਇਸ ਤਰ੍ਹਾਂ ਦੇ ਕਾਫੀ ਬੱਚਿਆਂ ਦੇ ਪ੍ਰਸ਼ਨ ਸੀ। ਤਾਂ ਕਰਕੇ ਰਾਜੇ ਉਹਨਾਂ ਬੱਚਿਆਂ ਵਾਸਤੇ ਮੈਂ 7 ਤਰੀਕ ਤੱਕ ਹੈ ਜਿਹੜਾ ਇਹ ਆਫਰ ਚਲਾਇਆ ਹੋਇਆ ਹੈਗਾ ਕਿ 7 ਤਰੀਕ ਤੱਕ ਤੁਸੀਂ ਜਿਹੜੀ ਵੀ ਕੋਰਸ ਲਓਗੇ ਰਾਜੇ, ਉਹਦੇ 'ਤੇ ਤੁਹਾਨੂੰ ਦੋ ਦੋ ਵੈਲਿਡਿਟੀਆਂ ਸ਼ੋਅ ਹੋਣਗੀਆਂ, ਤੁਸੀਂ ਆਪਣੀ ਮਰਜ਼ੀ ਦਾ ਕੋਈ ਵੀ ਵੈਲਿਡਿਟੀ ਲੈ ਸਕਦੇ ਹੋ। ਇੰਨੇ ਘੱਟ ਪ੍ਰਾਈਜ਼ ਹੈ ਰਾਜੇ, ਇੱਕ ਇੰਨੇ ਘੱਟ ਪ੍ਰਾਈਜ਼ ਦੇ ਵਿੱਚ ਇੱਕ ਬੁੱਕ ਵੀ ਨਹੀਂ ਖਰੀਦ ਸਕਦੇ ਤੁਸੀਂ ਅੱਜ ਦੇ ਸਮੇਂ ਦੇ ਵਿੱਚ, ਤੁਸੀਂ ਚੰਗੀ ਬੁੱਕ ਲੈਣੀ ਹੈ, ਠੀਕ ਹੈ ਜੀ। ਤੇ ਉਹਦੇ ਵਿੱਚ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੀ ਵੈਲਿਡਿਟੀ ਦਿੱਤੀ ਜਾਂਦੀ ਹੈ ਰਾਜੇ, ਤੇ ਕਾਫੀ ਕਾਫੀ ਵੈਲਿਡਿਟੀ ਤੇ ਆਲ ਸਬਜੈਕਟ ਕਰਵਾਏ ਜਾਂਦੇ ਵਿਦ PDF, ਸਾਰਾ ਕੁਝ ਰਾਜੇ 'ਚ ਪ੍ਰੋਵਾਈਡ ਹੈਗਾ। ਤੇ ਉਹਦੇ ਵਾਸਤੇ ਤੁਸੀਂ ਐਪ ਡਾਊਨਲੋਡ ਕਰ ਲਿਓ, ਦੀਪ ਭੁੱਲਰ ਐਜੂਕੇਸ਼ਨ ਦਾ। ਆਈਫੋਨ ਵਾਲੇ ਨੇ ਐਪ ਡਾਊਨਲੋਡ ਕਰਨੀ, ਕਲਾਸ ਪਲੱਸ ਤੇ ORG code fill ਕਰਨਾ, XXRAM, ਆਹ ਨੰਬਰ ਤੁਸੀਂ ਕਾਲ ਵੀ ਕਰ ਸਕਦੇ ਹੋ। ਸਾਰੀਆਂ ਕਲਾਸਾਂ ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਹੋਣਗੀਆਂ, PDF ਨਾਲ ਪ੍ਰੋਵਾਈਡ ਹੋਣਗੇ ਰਾਜੇ। ਜ਼ੀਰੋ ਲੈਵਲ ਤੋਂ ਸਾਰੀਆਂ ਕਲਾਸਾਂ, ਆਲ ਸਬਜੈਕਟ ਹੈਗੇ, ਠੀਕ ਹੈ ਜੀ। ਕਿਉਂਕਿ ਪਿਛਲੀ ਵਾਰ ਵੀ ਪੰਜਾਬ ਦੇ ਪੁਲਿਸ ਦੇ ਵਿੱਚ ਸਭ ਤੋਂ ਜ਼ਿਆਦਾ ਕੈਂਡੀਡੇਟ ਆਪਣੇ ਸਿਲੈਕਟ ਹੋਣ ਵਾਲੇ ਆ, ਫਾਇਰਮੈਨ ਦੇ ਵਿੱਚ ਵੀ ਆਪਣੇ ਸਿਲੈਕਟ ਹੋਏ ਆ, ਤੇ ਜਿੰਨੀਆਂ ਵੀ ਇਸ ਤੋਂ ਪਹਿਲਾਂ ਪਟਵਾਰੀ ਦੀਆਂ ਭਰਤੀਆਂ, ਸਭ ਤੋਂ ਜ਼ਿਆਦਾ ਕੈਂਡੀਡੇਟ ਆਪਣੇ ਸਿਲੈਕਟ ਹੋਣ ਵਾਲੇ ਆ, ਠੀਕ ਹੈ ਜੀ। ਉਹਨਾਂ ਦਾ ਰਿਵਿਊ ਤੁਸੀਂ ਬੱਚਿਆਂ ਦੇ ਕਮੈਂਟ ਦੇਖ ਸਕਦੇ ਹੋ। ਜਿਸ ਦਿਨ ਬੱਚਿਆਂ ਦਾ ਰਿਜ਼ਲਟ ਆਉਂਦਾ ਰਾਜੇ ਕਿਸੇ ਵੀ ਪੋਸਟ ਦਾ, ਉਸ ਦਿਨ ਮੈਂ ਉਹਨਾਂ ਬੱਚਿਆਂ ਨੂੰ ਕਮੈਂਟ ਕਰਨ ਨੂੰ ਕਹਿਣਾ ਹੁੰਦਾ ਗਾ, ਜਿੰਨੇ ਵੀ ਬੱਚੇ ਕਮੈਂਟ ਕਰਦੇ ਆ, ਠੀਕ ਹੈ। ਤਾਂ ਕਰਕੇ ਰਾਜੇ ਰਿਜ਼ਲਟ ਹੁਣ ਤੱਕ ਦਾ ਬਹੁਤ ਵਧੀਆ ਰਿਹਾ। ਬਾਕੀ ਤੁਸੀਂ YouTube 'ਤੇ ਵੀ ਮੈਥ ਦੀਆਂ ਕਲਾਸਾਂ ਦੀ ਡੈਮੋ ਕਲਾਸ ਸਾਰਾ ਕੁਝ ਦੇਖ ਸਕਦੇ ਹੋ। ਜਿਹੜੇ ਬੱਚਿਆਂ ਨੂੰ ਮੈਥ ਕੁਝ ਵੀ ਨਹੀਂ ਰਾਜੇ, ਬਹੁਤ ਘੱਟ ਮਾਤਰਾ ਦੇ ਵਿੱਚ ਆਉਂਦਾ, ਸਾਰਿਆਂ ਦੀ ਰਾਜੇ ਕੈਂਡੀਡੇਟ ਦੀ ਬਹੁਤ ਜ਼ਿਆਦਾ ਇੰਪਰੂਵਮੈਂਟ ਹੋਈ ਹੈ। ਤਾਂ ਕਰਕੇ ਰਾਜੇ 7 ਤਰੀਕ ਤੋਂ ਬਾਅਦ ਕੋਈ ਆਫਰ ਨਹੀਂ ਚੱਲਣਾ। ਉਸ ਤੋਂ ਬਾਅਦ ਕਲਾਸਾਂ ਰੈਗੂਲਰ ਜਿਵੇਂ ਹੁਣ ਚੱਲ ਰਹੀਆਂ ਉਵੇਂ ਚੱਲਣਗੀਆਂ। ਉਸ ਤੋਂ ਪਹਿਲਾਂ ਜੇ ਕੋਈ ਕੈਂਡੀਡੇਟ ਫਾਇਦਾ ਲੈਣਾ ਚਾਹੁੰਦਾ ਤਾਂ ਲੈ ਸਕਦਾ ਗਾ, ਠੀਕ ਹੈ ਜੀ, ਕਿਉਂਕਿ ਪੰਜਾਬ ਦੇ ਵਿੱਚ ਵੀ ਕਾਫੀ ਭਰਤੀਆਂ ਆ ਰਹੀਆਂ ਹੈਗੀਆਂ ਇਸੇ ਜਨਵਰੀ ਦੇ ਮੰਥ ਦੇ ਵਿੱਚ। ਜਿਹੜੀ ਰਾਜੇ ਇਹ ਭਰਤੀ ਆ ਰਹੀ ਹੈ ਚੰਡੀਗੜ੍ਹ ਪੁਲਿਸ ਦੇ ਵਿੱਚ, ਸਾਰਾ ਕੁਝ ਦੇਖ ਲਿਓ। ਇਹ ਚੰਡੀਗੜ੍ਹ ਦੇ ਵਿੱਚ IT constable ਦੀ ਭਰਤੀ ਹੈ ਰਾਜੇ ਜਿਹੜੀ ਆ ਰਹੀ ਹੈਗੀ, ਠੀਕ ਹੈ ਜੀ। ਤੇ ਇਹਦਾ ਜਿਹੜਾ ਨੋਟੀਫਿਕੇਸ਼ਨ ਹੈ ਆਊਟ ਕਰ ਦਿੱਤਾ ਗਿਆ, ਚੰਡੀਗੜ੍ਹ IT constable ਭਰਤੀ 2024 ਨੋਟੀਫਿਕੇਸ਼ਨ ਆਊਟ। ਕਹਿਣ ਦਾ ਮਤਲਬ ਹੈ ਜਿਹੜਾ ਪੱਕਾ ਨੋਟੀਫਿਕੇਸ਼ਨ ਹੀ ਆਊਟ ਕੀਤਾ ਨੇ, ਸਾਰਾ ਕੁਝ ਦੱਸਤਾ ਇਹਦੇ ਵਿੱਚ। ਮੁੰਡੇ ਤੇ ਕੁੜੀਆਂ ਦੋਨੇ ਭਰਤੀ ਨੂੰ ਭਰ ਸਕਦੇ ਆ ਰਾਜੇ, ਠੀਕ ਹੈ ਜੀ। ਯੋਗਤਾ, ਮਾਪਦੰਡ, ਤਰੀਕਾ, ਇਹ ਤੁਸੀਂ ਸਾਰਾ ਕੁਝ ਪ੍ਰਾਪਤ ਕਰ ਸਕਦੇ ਹੋ ਜਲਦੀ, ਠੀਕ ਹੈ ਜੀ। ਇਹਨਾਂ ਦੀ ਵੈਬਸਾਈਟ ਤੇ ਜੋ ਨੋਟੀਫਿਕੇਸ਼ਨ ਪੈ ਗਿਆ। ਤੇ ਰਾਜੇ ਇਹ ਪੋਸਟਾਂ ਜਿਹੜੀਆਂ ਮੋਡ ਹੋਊਗਾ ਇਹਦਾ ਆਨਲਾਈਨ ਹੋਊਗਾ, ਕਾਂਸਟੇਬਲ ਲੈਵਲ ਦੀ ਇਹ ਪੋਸਟ ਹੋਊਗੀ, ਠੀਕ ਹੈ ਜੀ। ਨੌਕਰੀ ਚੰਡੀਗੜ੍ਹ ਪੁਲਿਸ ਆ ਰਾਜੇ ਇਹਦੇ 'ਚ, ਠੀਕ ਹੈ ਜੀ। 200 ਪੋਸਟਾਂ ਰਾਜੇ ਇਹਦੇ ਵਿੱਚ ਭਰਤੀ ਕਰੀ ਜਾ ਰਹੀ ਹੈ 200 ਪੋਸਟਾਂ ਦੇ ਉੱਪਰ, ਠੀਕ ਹੈ ਜੀ। ਆ ਦੱਸਿਆ ਗਿਆ ਰਾਜੇ।
ਤੇ ਜਿਹੜਾ ਇਹਦਾ ਸ਼ੋਰਟ ਨੋਟਿਸ ਹੈ ਰਾਜੇ, ਇਹ 4 ਤਰੀਕ ਨੂੰ, ਅੱਜ 4 ਤਰੀਕ ਹੈਗੀ, ਠੀਕ ਹੈ ਜੀ, ਅੱਜ ਆਊਟ ਕੀਤਾ ਗਿਆ ਹੈਗਾ। ਤੇ ਜਿਹੜੀ ਇਹਦੀ ਅਪਲਾਈ ਕਰਨ ਦੀ ਮਿਤੀ ਹੈ ਰਾਜੇ, ਇਹ ਜਨਵਰੀ ਦੇ ਵਿੱਚ, ਜਨਵਰੀ ਦੇ ਐਂਡ ਵਾਲੇ ਹਫਤੇ ਦੇ ਵਿੱਚ ਤੁਹਾਡੇ ਫਾਰਮ ਆਨਲਾਈਨ ਹੋ ਜਾਣਗੇ, ਠੀਕ ਹੈ ਜੀ। ਤੇ ਪ੍ਰੀਖਿਆ ਦੀ ਮਿਤੀ ਬਾਅਦ ਵਿੱਚ ਸੂਚਿਤ ਕੀਤੀ ਜਾਊਗੀ, ਜਿਵੇਂ ਇਹਨਾਂ ਨੇ ਦੱਸਿਆ ਹੋਇਆ ਸਾਰਾ ਕੁਛ। ਫੀਸ ਤੁਸੀਂ ਦੇਖ ਸਕਦੇ ਹੋ, ਜਨਰਲ ਕੈਟਾਗਰੀ ਦੀ 1000 ਰੁਪਇਆ, OBC EWS ਦੀ 800 ਰੁਪਇਆ, SC ਦੀ 500, ਐਕਸ ਸਰਵਿਸਮੈਨ ਦੀ 0, ਆਨਲਾਈਨ ਫੀਸ ਕੱਟੀ ਜਾਊਗੀ, ਠੀਕ ਹੈ ਜੀ। ਬਾਕੀ ਰਾਜੇ ਇਹਦੇ ਵਿੱਚ ਜਿਹੜੇ ਨੇ ਯੋਗਤਾ ਮੰਗੀ ਹੈ ਰਾਜੇ, ਉਹ ਜਿਹੜੇ ਕੈਂਡੀਡੇਟ ਕੋਲੇ BSc ਉਹ ਵੀ ਅਪਲਾਈ ਕਰ ਸਕਦਾ, ਜਿਹਦੇ ਕੋਲੇ MSc ਉਹ ਵੀ ਅਪਲਾਈ ਕਰ ਸਕਦਾ, ਜਿਹੜੇ ਬੰਦੇ ਕੋਲੇ ITI ਰਾਜੇ ਕੈਂਡੀਡੇਟ ਉਹ ਵੀ ਇਹਦੇ ਵਿੱਚ ਅਪਲਾਈ ਕਰ ਸਕਦਾ ਗਾ, ਠੀਕ ਹੈ ਜੀ। ਇਹਦੇ ਵਿੱਚ ਪਹਿਲਾ ਮੋਡ, ਪਹਿਲਾਂ ਲਿਖਤੀ ਪ੍ਰੀਖਿਆ ਹੋਊਗੀ, ਫਿਰ ਸਰੀਰਕ ਟੈਸਟ, ਫਿਰ ਦਸਤਾਵੇਜ਼, ਫਿਰ ਮੈਡੀਕਲ ਜਾਂਚ, ਠੀਕ ਹੈ ਜੀ। ਚੰਡੀਗੜ੍ਹ ਇਹ ਭਰਤੀ ਦਾ ਜੀ ਨੋਟੀਫਿਕੇਸ਼ਨ ਤੁਹਾਨੂੰ ਸਪੈਸ਼ਲ ਦੇਣਗੇ ਰਾਜੇ, ਉਹਦੇ ਵਿੱਚ ਤੁਹਾਨੂੰ ਪਤਾ ਲੱਗ ਜੂਗਾ ਸਾਰਾ ਕੁਛ। ਛੇਤੀ ਹੀ ਇਹਦੀਆਂ ਆਨਲਾਈਨ ਭਰਤੀਆਂ ਜਿਹੜੀਆਂ ਉਹ ਸ਼ੁਰੂ ਹੋ ਜਾਣਗੀਆਂ, ਠੀਕ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ, ਕਈ ਵਾਰੀ ਕਿਸੇ ਬੱਚੇ ਨੂੰ ਕੋਈ ਉਹ ਹੁੰਦਾ, ਕਿਉਂਕਿ ਮੈਂ ਕਦੇ ਫੇਕ ਨਿਊਜ਼ ਅੱਜ ਤੱਕ ਪਾਈ ਨਹੀਂ ਰਾਜੇ, ਠੀਕ ਹੈ। ਠੀਕ ਹੈ ਜੀ, ਆਹ ਲਿਖਿਆ ਹੋਇਆ ਸਾਰਾ ਕੁਛ। ChandigarH Police में पहली बार भर्ती होंगे 200 IT constable. ਇਹ ਸਾਰਾ ਕੁਛ ਤੁਸੀਂ ਦੇਖ ਸਕਦੇ ਹੋ ਰਾਜੇ, ਨਵੀਂ ਅਪਡੇਟ ਆ ਸਾਰੀ ਇਹ। ਤੇ 15 ਦਿਨਾਂ ਤੱਕ ਇਹਦਾ ਵਿਗਿਆਪਨ ਜਿਹੜਾ ਉਹ ਜਾਰੀ ਹੋ ਜਾਊਗਾ। ਜਿਹੜੇ ਕੈਂਡੀਡੇਟ ਯੋਗਤਾ ਹੈ ਜ਼ਰੂਰ ਰਾਜੇ ਤੁਸੀਂ ਫਾਰਮ ਜ਼ਰੂਰ ਭਰਿਓ, ਇਹਦੇ ਵਿੱਚ ਤੁਹਾਡੇ ਫਾਇਦਾ ਗਾ, ਠੀਕ ਹੈ ਜੀ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ ਰਹੋ। ਇੱਕ ਤਰ੍ਹਾਂ ਦਾ ਭਰਤੀ ਇਹ ਆਊਟ ਹੋ ਚੁੱਕੀ ਹੈ, ਬਿਲਕੁਲ ਵੀ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ। ਜਲਦੀ ਬਸ ਇਹਦੇ ਆਨਲਾਈਨ ਫਾਰਮ ਹੋ ਜਾਣਗੇ। ਛੋਟਾ ਨੋਟਿਸ ਇਹਦਾ ਆਊਟ ਕਰ ਦਿੱਤਾ ਗਿਆ। ਧੰਨਵਾਦ।